ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਪਿੰਦਰ ਸਿੰਘ ਸੰਧੂ, ਵਾਸੀ ਹੀਰਾ ਕਲੋਨੀ, ਬਹਾਦਰਗੜ੍ਹ, ਪਟਿਆਲਾ। ਆਪ ਸਭ ਨੂੰ ਜਾਣ ਕੇ ਬਹੁਤ ਖੁਸ਼ੀ ਹੋਏਗੀ ਕਿ ਅਸੀਂ ਅਠਾਈ ਸਤੰਬਰ ਨੂੰ ਖੂਨਦਾਨ ਦਾ ਤੇ ਅੱਖਾਂ ਦੇ ਮੁਫਤ ਚੈੱਕਅਪ ਦਾ ਕੈਂਪ ਲਗਵਾ ਰਹੇ ਹਾਂ ਆਪਣੇ ਗੁਰਦੁਆਰਾ ਸਾਹਿਬ ਹੀਰਾ ਕਲੋਨੀ ਵਿਖੇ। ਅਸੀਂ ਅਠਾਈ ਸਤੰਬਰ ਹੀ ਤਾਂ ਚੁਣਿਆ ਕਿਉਂਕਿ ਇਸ ਦਿਨ ਸ਼ਹੀਦ ਆਜ਼ਮ ਭਗਤ ਸਿੰਘ ਦਾ ਜਨਮ ਦਿਵਸ ਹੈ, ਤਾਂ ਉਹਨਾਂ ਦੀ ਸੋਚ ਨੂੰ ਸਮਰਪਿਤ ਅਸੀਂ ਆਪਣੇ ਵੱਲੋਂ ਇਹ ਸੇਵਾ ਕਰਨ ਦੀ ਕੋਸ਼ਿਸ਼ ਕਰਨ ਜਾ ਰਹੇ ਹਾਂ। ਸਾਡੇ ਕਲੋਨੀ ਦੇ ਆਲੇ ਦੁਆਲੇ ਦੇ, ਬਹਾਦਰਗੜ੍ਹ ਦੇ ਸਾਰੇ ਨੌਜਵਾਨ ਵੀਰਾਂ ਨੂੰ ਬੇਨਤੀ ਹੈ, ਤੁਸੀਂ ਵੱਧ ਚੜ੍ਹ ਕੇ ਪਹੁੰਚੋ ਤੇ ਸੇਵਾ 'ਚ ਹਿੱਸਾ ਪਾਓ। ਸੇਵਾ 'ਚ ਹਿੱਸਾ ਇਹੀ ਹੈ ਜੀ ਕਿ ਖੂਨਦਾਨ ਕਰੀਏ ਤਾਂ ਕਿ ਸਮੇਂ ਅਨੁਸਾਰ ਕਿਸੇ ਦੀ ਜਾਨ ਬਚ ਸਕੇ। ਕੈਂਪ ਲਗਵਾਉਣ ਦਾ ਕਾਰਨ ਇਹ ਆ, ਭਗਤ ਸਿੰਘ ਦੀ ਸੋਚ ਨੂੰ ਉਜਾਗਰ ਕੀਤਾ ਜਾਵੇ, ਰੱਖਿਆ ਜਾਵੇ, ਜਾਰੀ ਰੱਖਿਆ ਜਾਵੇ। ਉਹਨਾਂ ਦੀ ਸੋਚ ਇਹੀ ਸੀ ਕਿ ਪੰਜਾਬ ਦਾ ਨੌਜਵਾਨ, ਕਹਿ ਲਓ ਕਿ ਭਾਰਤ ਦਾ ਨੌਜਵਾਨ ਆਪਣੇ ਸਿੱਧੇ ਰਾਹ ਪਵੇ, ਆਪਣੇ ਦੇਸ਼ ਕੌਮ ਦੀ ਸੇਵਾ ਕਰੇ। ਅੱਜ ਕੱਲ੍ਹ ਆਪਾਂ ਨੂੰ ਪਤਾ ਹੀ ਕਿ ਪੰਜਾਬ ਦੇ ਨੌਜਵਾਨ ਨਸ਼ਿਆਂ 'ਚ ਗਰਕ ਹੋਣ ਦੇ ਜਾ ਰਹੇ ਨੇ ਰਸਤੇ ਤੇ, ਤਾਂ ਇਹ ਕੈਂਪ ਲਗਵਾ ਕੇ ਅਸੀਂ ਆਪਣੇ ਵੱਲੋਂ ਇੱਕ ਛੋਟੀ ਜਿਹੀ ਸੇਵਾ ਕਰਨੀ ਚਾਹੁੰਦੇ ਹਾਂ। ਕੈਂਪ ਅਠਾਈ ਸਤੰਬਰ ਨੂੰ ਹੀਰਾ ਕਲੋਨੀ ਬਹਾਦਰਗੜ੍ਹ ਵਿਖੇ ਲਗਵਾਇਆ ਜਾਏਗਾ। ਅੱਖਾਂ ਦਾ ਚੈੱਕਅਪ ਤੇ ਖੂਨਦਾਨ ਕੀਤਾ ਜਾਏਗਾ ਤੇ ਜ਼ਰੂਰਤਮੰਦ ਪੇਸ਼ੈਂਟਾਂ ਨੂੰ ਫ੍ਰੀ ਉਹਨਾਂ ਦੇ ਅੱਖਾਂ ਦੇ ਆਪਰੇਸ਼ਨ ਕੀਤੇ ਜਾਣਗੇ, ਨਾਲ ਦਵਾਈਆਂ ਮੁਫਤ ਵੰਡੀਆਂ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।